ਇਹਨਾਂ ਨੂੰ ਇਹ ਬੰਦਾ ਪੁੱਛੋ, ਦੱਸੋ ਵੀ ਇਹ ਤੁਸੀਂ ਡਿਗਰੀਆਂ ਲੈ ਕੇ ਲੋਕਾਂ ਲੁੱਟਣ ਡਿਗਰੀ ਲਈ ਆ।
ਮੈਂ ਕਈ ਵਾਰ ਨਾ ਮੈਨੂੰ ਹੈਰਾਨਗੀ ਨਹੀਂ, ਮੈਨੂੰ ਤਰਸ ਆਉਂਦਾ ਕੁਝ ਲੋਕਾਂ ਤੇ। ਕੱਲ ਤੁਸੀਂ ਸਾਰਿਆਂ ਨੇ ਮੇਰੀ ਇੱਕ ਰਿਕਾਰਡਿੰਗ ਵਾਲੀ ਵੀਡੀਓ ਦੇਖੀ ਹੋਣੀ ਯਾਰ, ਦੂਜੀ ਰਿਕਾਰਡਿੰਗ ਸੁਣਿਓ।
नमस्कार Anmol Kwatra जी, मेरा नाम गौरव है, मैं दिल्ली का रहने वाला हूँ। आज ही मैंने आपकी वो डॉक्टर वाली वीडियो देखी, जिसको देख के मुझे उस डॉक्टर पे तरस आ रहा था कि वो किस तरह अपनी बेइज्जती करवा रहा था, सब कुछ बताकर कि हमारे इतना पैसा लिया, पढ़ाई के लिए करा है, तो हम इसलिए मरीजों से इतना ज़्यादा पैसा वसूल रहे हैं, जबकि उनकी फीस ही इतनी ज़्यादा होती है। मैं तकरीबन 2.5 साल से आपकी वीडियो देख रहा हूँ और तब से ही आपसे प्रेरणा लेकर मैं अपनी कमाई का जो भी हर महीने बचता है उसका 10% ज़रूर ही ज़रूर रखता हूँ। बस मेरे आने का टाइम नहीं मिल पा रहा, क्योंकि वहाँ पे मेरा लुधियाना में कोई ऐसा है नहीं कि जिसके जरिए मैं आपके पास पैसे पहुँचा सकूँ और आप ऑनलाइन लेते नहीं तो। लेकिन जैसे ही मुझे मौका लगेगा मैं ज़रूर आऊँगा और अपनी सेवा लगवाऊँगा। आपका बहुत बहुत धन्यवाद प्रेरणा के लिए। आप पीछे मत हटिए, हम आपके साथ हैं।
ਐਦਾਂ ਦੀਆਂ ਨਾ ਮੇਰੇ ਕੋਲ ਘੱਟੋ ਘੱਟ ਕੱਲ ਦੀਆਂ ਹਜ਼ਾਰਾਂ ਰਿਕਾਰਡਿੰਗਸ, ਫੋਨ ਕਾਲਸ, ਮੈਸੇजेस ਆ ਚੁੱਕੇ ਨੇ। ਮੈਂ ਕਈ ਵਾਰ ਨਾ ਮੈਨੂੰ ਹੈਰਾਨਗੀ ਨਹੀਂ, ਮੈਨੂੰ ਤਰਸ ਆਉਂਦਾ ਕੁਝ ਲੋਕਾਂ ਤੇ। ਉਹ ਲੋਕ ਖਾਸ ਕਰ ਜਿਹੜੇ ਕਿਸੇ ਦਾ ਭਲਾ ਹੁੰਦਾ ਨਹੀਂ ਦੇਖ ਸਕਦੇ। ਮੈਂ ਕਈ ਵਾਰ ਹੈਰਾਨ ਹੁੰਨਾ ਕਿ Ek Zaria ਫਾਊਂਡੇਸ਼ਨ ਨੂੰ 10 ਸਾਲ ਹੋ ਚੁੱਕੇ ਨੇ, 10 ਇਅਰਸ, 10 ਸਾਲ 365 ਦਿਨ, ਤਕਰੀਬਨ 3650 ਦਿਨ ਹੋ ਗਏ। ਕਹਿਣਾ ਸੌਖਾ ਹੈ ਭਾਈ ਜੀ, ਵੀਡੀਓ ਦੇ ਵਿੱਚ ਕਹਿਣਾ ਸੌਖਾ ਹੈ ਕਿ 10 ਸਾਲ ਤੋਂ Ek Zaria ਫਾਊਂਡੇਸ਼ਨ ਮੈਡੀਕਲ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ ਔਰ ਫਿਰ ਵੀ ਲੋਕ ਕੋਈ ਟੁੱਟਾ ਜਿਹਾ ਕਮੈਂਟ ਕਰਨ ਦੇ ਲਈ ਜਾਂ ਕੋਈ ਗਾਲ ਕੱਢਣ ਦੇ ਲਈ ਮਿੰਟ ਲਾਉਂਦੇ ਨੇ, ਇਹ ਬਿਨਾਂ ਮਹਿਸੂਸ ਕੀਤੇ ਕਿ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਮੁਸ਼ਕਲ ਹੈ ਕਿਸੇ ਕੋਲ ਆਪਣੇ ਕੰਮ ਦੇ ਵਿੱਚੋਂ ਕਿਸੇ ਲਈ ਸਮਾਂ ਕੱਢਣਾ। Ek Zaria ਫਾਊਂਡੇਸ਼ਨ ਦੇ ਸਾਰੇ ਉਹ ਟੀਮ ਮੈਂਬਰ, ਮੈਂ ਤਾਂ ਸਿਰਫ ਇੱਕ ਬੁਲਾਰਾ ਵਾਂ Ek Zaria ਫਾਊਂਡੇਸ਼ਨ ਦਾ, ਜਿਹੜੀ ਇਹਦੀ ਟੀਮ ਹੈ ਉਹ ਆਫ ਕੈਮਰਾ ਜਿਹੜੀ ਕੰਮ ਕਰ ਰਹੀ ਹੈ, ਇਹ ਤੁਹਾਡੀ ਸ਼ਾਬਾਸ਼ੀ ਲਈ ਕੰਮ ਨਹੀਂ ਕਰ ਰਹੇ। ਹਾਂ, ਇਹ ਉਹਨਾਂ ਯੋਧਿਆਂ ਦੇ ਖੂਨ ਨੇ ਜਿਨ੍ਹਾਂ ਨੇ ਸਾਡੀ ਪੰਜਾਬ ਦੀ, ਸਾਡੇ ਦੇਸ਼ ਦੀ ਰੱਖਿਆ ਦੇ ਲਈ, ਇਨਸਾਨੀਅਤ ਦੀ ਰੱਖਿਆ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰਤਾ। ਅੱਜ ਸਾਡੀ ਹਿਸਟਰੀ ਦੇ ਵਿੱਚ ਸਾਨੂੰ ਪੜ੍ਹਾਇਆ ਜਾਂਦਾ ਹੈ ਕਿ ਸਾਡੇ ਜਿਹੜੇ ਫਰੀਡਮ ਫਾਈਟਰਸ ਨੇ ਜਾਂ ਸਾਡੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਲੋਕਾਂ ਦੀ ਸੇਵਾ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰਤਾ। ਅੱਜ ਅਸੀਂ ਉਹਨਾਂ ਨੂੰ ਯਾਦ ਕਰਕੇ ਰੋਂਦੇ ਹਾਂ, ਅੱਜ ਉਹਨਾਂ ਨੂੰ ਅਸੀਂ ਉਹਨਾਂ ਦੀ ਫੋਟੋ ਅੱਗੇ ਮੱਥਾ ਟੇਕਦੇ ਹਾਂ। ਪਰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਚਲੇ ਗਏ, ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਪਰ ਜਿਹੜੇ ਅੱਜ ਵੀ ਸਮਾਜ ਦੇ ਵਿੱਚ Ek Zaria ਫਾਊਂਡੇਸ਼ਨ ਚਲਾਉਣ ਵਰਗੇ ਲੋਕ, ਮੈਂ ਇਕੱਲਾ ਠੀਕ ਹੈ Ek Zaria ਦਾ ਨਾਮ ਲੈ ਰਿਹਾ, ਪਰ ਬੜੇ ਲੋਕ ਨੇ ਦਿਲੋਂ ਜਿਹੜੇ ਸਮਾਜ ਸੇਵਾ ਕਰ ਰਹੇ ਨੇ ਔਰ ਤਨਦੇਹੀ ਨਾਲ ਕਰ ਰਹੇ ਨੇ। ਇਹ ਤੁਸੀਂ ਦੇਖਣਾ ਕਿ ਉਹਨਾਂ ਦਾ ਸਾਥ ਕਿਵੇਂ ਦੇਣਾ। ਕੱਲ ਦੀ ਜਦੋਂ ਦੀ ਸਾਡੀ ਵੀਡੀਓ ਵਾਇਰਲ ਹੋਈ ਆ, ਬੜੇ ਡਾਕਟਰਸ ਦੇ ਜਿਹੜਾ ਸਪੋਰਟ ਦੇ ਲਈ ਫੋਨ ਆ ਰਹੇ ਨੇ ਕਿ ਤੁਸੀਂ ਬਿਲਕੁਲ ਸਹੀ ਮੁੱਦਾ ਚੱਕਦੇ ਹੋ। ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ, ਚਲੋ ਦੇਖੋ, ਮੈਂ ਉਹ ਜੰਗਲ ਵਾਲੀ ਤੁਸੀਂ ਚਿੜੀ ਵਾਲੀ ਐਗਜ਼ਾਮਪਲ ਸੁਣੀ ਹੋਈ ਹੈ ਕਿ ਚਿੜੀ ਜਿਹੜੀ ਹੁੰਦੀ ਚੁੰਝ ਨਾਲ ਉਹ ਪਾਣੀ ਸਿੱਟਦੀ ਹੈ, ਜੰਗਲ ਦੇ ਵਿੱਚ ਅੱਗ ਲੱਗੀ ਹੁੰਦੀ ਹੈ, ਅੱਗ ਬੁਝਣੀ ਨਹੀਂ ਬੁਝਣੀ ਚਿੜੀ ਨੂੰ ਨਹੀਂ ਪਤਾ ਹੁੰਦਾ।
ਅਸੀਂ ਵੀ ਇੱਕ ਚਿੜੀ ਦਾ ਰੋਲ ਅਦਾ ਕਰ ਰਹੇ ਹਾਂ। ਸਾਨੂੰ ਨਹੀਂ ਪਤਾ ਕਿ ਜਿੰਨਾ ਇਹ ਮੈਡੀਕਲ ਮਾਫੀਆ ਵੱਡਾ ਹੈਗਾ, ਇਹ ਮੇਰੇ ਨਾਲ ਕੀ ਕਰਨਗੇ। ਵੈਸੇ 10 ਸਾਲ ਤੋਂ ਕਰਦੇ ਹੀ ਆ ਰਹੇ ਨੇ। ਮੇਰੇ ਖਿਲਾਫ ਜਿੰਨੀਆਂ ਅਜੇ ਤੱਕ ਵੀਡੀਓਜ਼ ਪਈਆਂ, ਬਿਨਾਂ ਤੱਥਾਂ ਤੋਂ ਪਈਆਂ, ਬਿਨਾਂ ਲੌਜਿਕ ਤੋਂ ਪਈਆਂ, ਬਿਨਾਂ ਇੱਕ ਕਹਿੰਦੇ ਨੇ ਕਿ ਜਿਵੇਂ ਟੇਬਲ ਡਿਸਕਸ਼ਨ, ਟੇਬਲ ਟਾਕ ਡਿਸਕਸ਼ਨ ਤੋਂ ਬਿਨਾਂ ਪਈਆਂ, ਜਿਹਦਾ ਕੋਈ ਆਧਾਰ ਨਹੀਂ ਹੈ। ਸਿਰਫ ਇੱਕ ਅੱਜ ਸੋਸ਼ਲ ਮੀਡੀਆ ਦਾ ਇਹ ਫਾਇਦਾ ਹੋ ਗਿਆ ਕਿ ਅੱਜ ਹਰ ਕਿਸੇ ਦੇ ਹੱਥ 'ਚ ਫੋਨ ਹੈ, ਹਰ ਕਿਸੇ ਦੇ ਹੱਥ ਦੇ ਵਿੱਚ ਲਾਈਵ ਦਾ ਆਪਸ਼ਨ ਹੈ, ਵੀਡੀਓ ਬਣਾਉਣ ਦਾ ਆਪਸ਼ਨ ਹੈ। ਲੋਕ ਸੁਣਦੇ ਨੇ ਤੇ ਜਿਹਦਾ ਜੋ ਦਿਲ ਕਰਦਾ ਉਹ ਲਾਈਵ ਹੋ ਕੇ ਬੋਲ ਦਿੰਦਾ ਤੇ ਲੋਕ ਉਹਦੀ ਗੱਲ ਨੂੰ ਮੰਨਣ ਲੱਗ ਜਾਂਦੇ। ਪਰ ਲੋਕ ਇੰਨੀ ਡੂੰਘਾਈ ਤੱਕ ਨਹੀਂ ਜਾਂਦੇ ਕਿ ਆਪਾਂ ਨੂੰ ਜਿਹੜੀ ਬੰਦਾ ਵੀਡੀਓ 'ਚ ਜਿਹਦੇ ਬਾਰੇ ਬੋਲ ਰਿਹਾ ਕਿ ਅਸੀਂ ਉਹਦੇ ਬਾਰੇ ਜਾਣਦੇ ਹਾਂ। ਨਹੀਂ, ਅਸੀਂ ਉਹਦੇ ਬਾਰੇ ਨਹੀਂ ਜਾਣਦੇ। ਮੈਂ ਤੁਹਾਨੂੰ ਹੁਣ ਦੂਜੀ ਵੀਡੀਓ ਸੁਣਾਉਣਾ।
ਸਤਿ ਸ਼੍ਰੀ ਅਕਾਲ ਅਨਮੋਲ ਵੀਰ ਜੀ, ਇਹ ਸਰਪੰਚ ਬੋਲਦਾ ਜੀ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਅਨਮੋਲ ਵੀਰ ਜੀ, ਇਹ ਸਰਪੰਚ ਬੋਲਦਾ ਜੀ ਵੀਰ ਜੀ ਅੰਮ੍ਰਿਤਸਰ ਤੋਂ। ਇਹ ਮੇਰੀ ਅੱਗੇ ਤੁਹਾਡੇ ਗੱਲ ਹੋਈ ਸੀ ਦੂਜੇ ਨੰਬਰਾਂ ਤੇ, ਤੇ ਤੁਹਾਡੇ ਉਹ ਨਾਲ ਦੇ ਸਾਥੀਆਂ ਨੇ ਚੁੱਕਿਆ ਸੀ ਨੰਬਰ, ਤੁਹਾਡੇ ਨਾਲ ਮੇਰੀ ਗੱਲ ਹੋ ਨਹੀਂ ਪਾਈ। ਇੱਦਾਂ ਵਾ ਵੀ ਇਹ ਜੋ ਡਾਕਟਰ ਸਾਹਿਬ ਤੁਹਾਨੂੰ ਬੋਲ ਰਹੇ, ਕਹਿ ਰਹੇ ਨੇ ਇਹ ਵਾਧੂ, ਤੁਸੀਂ ਉਹ ਕੀ ਪੜ੍ਹੇ, ਤੁਸੀਂ ਕਿਹੜੀ ਡਿਗਰੀ ਲਈ ਆ, ਇਹਨਾਂ ਨੂੰ ਇਹ ਬੰਦਾ ਪੁੱਛੋ, ਦੱਸੋ ਵੀ ਇਹ ਤੁਸੀਂ ਡਿਗਰੀਆਂ ਲੈ ਕੇ ਲੋਕਾਂ ਲੁੱਟਣ ਡਿਗਰੀ ਲਈ ਆ, ਜਾਂ ਜਿਹੜੇ ਤੁਸੀਂ ਕਰੋੜਾਂ ਰੁਪਈਏ ਲਾਏ ਆਂਦੇ ਡਿਗਰੀ ਤੇ, ਇਹ ਲੋਕਾਂ ਦੇ ਹੱਡਾਂ ਨੂੰ ਕੱਢਣ ਵਾਸਤੇ ਲਾਏ ਵੀ ਲੋਕਾਂ ਦੇ ਹੱਡਾਂ ਨੂੰ ਤੁਸੀਂ ਕੱਢਣੇ ਆ। ਜੇ ਇੱਕ ਬੰਦਾ ਫ੍ਰੀ ਆਪਣੀ ਜ਼ਿੰਦਗੀ ਲਾਈਫ ਦਿਆ ਇਹਨਾਂ ਲੋਕਾਂ ਵਾਸਤੇ ਇਹ ਕਰਨ ਦਿਆ ਵਾ ਤੇ ਆਹ ਲੋ ਭਲਾ ਕਰਨ ਦਿਆ, ਇਹਨਾਂ ਧੰਦੇ ਬੰਦ ਹੋਣ ਦੇ, ਕਮਿਸ਼ਨਾਂ ਬੰਦ ਹੋਣ ਡੀਆਂ ਵਾ, ਤੁਸੀਂ ਕਰੋੜ ਰੁਪਈਏ ਲਾ ਦੇ, ਤੁਸੀਂ ਕਰੋੜ ਰੁਪਈਏ ਲੋਕਾਂ ਗਰੀਬਾਂ ਵਿਚਾਰਿਆਂ ਬੇਸਹਾਰਿਆਂ ਦੇ ਹੱਡਾਂ ਨੂੰ ਕੱਢਣਾ ਜੋ। ਇਹਨਾਂ ਨੂੰ ਇਹ ਚੀਜ਼ ਥੋੜ੍ਹੀ ਬਹੁਤੀ ਅਹਿਸਾਸ ਹੋਣਾ ਚਾਹੀਦਾ, ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਾਂ ਕੀ ਕਿੱਥੋਂ ਤੋਂ ਕਿੱਥੇ ਬੈਠੇ ਆ। ਕੋਈ ਆਪਾਂ ਇੱਕ 100-200 ਰੁਪਈਏ ਦੀ ਚੀਜ਼ ਕਿਸੇ ਗਰੀਬ ਦੀ ਦੁਕਾਨ ਤੋਂ ਲੈ ਆਉਂਦੇ, ਆਪਾਂ ਉਹਦੀ ਗਰੰਟੀ ਮੰਗਦੇ 20 ਜਾਂ ਇਹ ਕੁੜੀ ਉਹ ਲੱਖਾਂ ਰੁਪਈਏ ਲੈਂਦੇ ਆ ਤੇ ਮਰੀਜ਼ ਫੇਰ ਭਾਵੇਂ ਮਰ ਜੇ ਜਾਂ ਉਹਦਾ ਇਲਾਜ ਨਾ ਹੋਵੇ, ਮੁੜ ਕਦੀ ਕਿਸੇ ਡਾਕਟਰ ਨੇ ਪੈਸੇ ਵਾਪਸ ਕੀਤੇ ਅੱਜ ਤੱਕ? ਜੇ ਤੁਸੀਂ ਲੋਕਾਂ ਨੂੰ ਇੰਨਾ ਜਾਗਰਤ ਰਹੇ ਜੋ ਕਰਨ ਤੇ ਇਹ ਜੋ ਮਰਜ਼ੀ ਉੱਠ ਕੇ ਜਿਹੜਾ ਮਰਜ਼ੀ ਡਾਕਟਰ ਬੋਲੀ ਜਾਊ ਇੱਦਾਂ। ਮੰਨ ਲਿਆ ਵੀ ਕੁਝ ਡਾਕਟਰ ਵਧੀਆ ਇਨਸਾਨ ਨੇ, ਵਧੀਆ ਨੇ, ਪਰ ਕੁਝ ਜਿਹੜੇ ਵਿੱਚ ਇਹੋ ਜਿਹੀਆਂ ਭੇਡਾਂ ਰਲੀਆਂ ਬੇੜਾ ਗਰਕ ਕਰੀ ਜਾਣੀਆਂ ਵਾ। ਕਿ ਇਹ ਕਿੱਦਾਂ ਇਹਦੇ ਹੋਏ ਵੀ ਤਾਂ ਡਾਕਟਰ ਜਿਹੜਾ ਤੁਹਾਨੂੰ ਮਰਜ਼ੀ ਗਲਤ ਬੋਲੀ ਜਾਊਗਾ ਇੱਦਾਂ। ਕੋਈ ਨਹੀਂ, ਆਪਾਂ ਤੁਹਾਡੇ ਵੀਰ ਜੀ ਨਾਲ ਖੜੇ ਹਾਂ, ਕਿਤੇ ਵੀ ਲੋੜ ਹੋਵੇ ਆਪਾਂ, ਜੇ ਤੁਸੀਂ ਸੱਦਿਆ ਕਰੋ, ਬੁਲਾਇਆ ਕਰੋ, ਮੈਸੇਜ ਦਿਆ ਕਰੋ ਆਪਣਾ। ਬਾਕੀ ਇੱਦਾਂ ਜਿਹੜਾ ਕਿਹੜਾ ਮਰਜ਼ੀ ਉੱਠ ਕੇ ਤੁਹਾਨੂੰ ਬੋਲਣ ਲੱਗ ਪਊਗਾ, ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਤੁਸੀਂ ਕੋਈ ਵਾਧੂ ਜਾਂ ਐਵੇਂ ਦੇ ਜੋ ਲੋਕਾਂ ਜਨਤਾ ਸੇਵਾ ਕਰਨ ਦੇ ਤੁਸੀਂ। ਬਾਕੀ ਜਿੱਥੇ ਵੀ ਲੋੜ ਹੈ ਮੈਂ ਤੁਹਾਨੂੰ ਵੈਸੇ ਆ ਕੇ ਵੀ ਤੁਹਾਨੂੰ ਮਿਲਣਾ, ਕਿਸੇ ਦਿਨ ਮੈਂ ਆ ਰਿਹਾ ਤੁਹਾਡੇ ਕੋਲ ਤਾਂ ਆਪਾਂ ਬਹਿ ਕੇ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਐਡਾ ਵੱਡਾ ਮੈਡੀਕਲ ਮਾਫੀਆ ਨਾ, ਮੇਰੇ ਵਰਗੇ 100 ਵੀ ਆ ਜਾਣ ਨਾ, ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਲੜਾਂਗੇ ਨਹੀਂ। ਜਿਹੜਾ ਸਾਡੇ 'ਚ ਖੂਨ ਹੈ ਨਾ, ਠੀਕ ਹੈ, ਕਲਯੁਗ ਹੈ, ਅੱਜ ਕੋਈ ਐਸੀ ਟੈਕਨੋਲੋਜੀ ਨਹੀਂ ਆਈ ਹੋਈ ਜਿਹਦੀ ਤੁਸੀਂ ਮੀਟਰ ਲਾ ਕੇ ਚੈੱਕ ਕਰ ਸਕੋ ਕਿ ਇਹ ਬੰਦਾ ਫੇਮ ਲਈ ਸੇਵਾ ਕਰ ਰਿਹਾ, ਪੈਸੇ ਲਈ ਕਰ ਰਿਹਾ, ਰਾਜਨੀਤੀ ਲਈ ਕਰ ਰਿਹਾ ਜਾਂ ਕਿਉਂ ਕਰ ਰਿਹਾ। ਅੱਜ ਕੱਲ੍ਹ ਜੋ ਲੀਡਰਾਂ ਦਾ ਵੀ ਹਾਲ ਹੋਇਆ ਪਿਆ ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ। ਮੈਂ ਬੀਇੰਗ ਯੂਥ ਆਪ ਕਨਫਿਊਜ਼ਡ ਹਾਂ ਕਿ ਸਾਡੇ ਦੇਸ਼ ਦੇ ਵਿੱਚ ਹੋ ਕੀ ਰਿਹਾ। ਲੋਕ ਇਤਬਾਰ ਕਰਕੇ ਕਿਸੇ ਨੂੰ ਜਿਤਾਉਂਦੇ ਨੇ, ਉਹ ਚੱਕ ਕੇ ਪਲਟੀ ਮਾਰ ਦਿੰਦਾ ਦੂਜੀ ਪਾਰਟੀ 'ਚ। ਲੋਕ ਇਤਬਾਰ ਕਰਨ ਵੀ ਤੇ ਕਿਹਦੇ ਤੇ ਕਰਨ? ਬਰਸਾਤੀ ਡੱਡੂਆਂ ਦਾ ਵੈਸੇ ਵੀ ਮੌਸਮ ਅੱਜ ਕੱਲ੍ਹ ਨਜ਼ਰ ਆ ਰਹੇ ਨੇ। ਪਰ ਮੈਂ ਲੋਕਾਂ ਨੂੰ ਨਾ ਇੱਕ ਸੁਨੇਹਾ ਦੇਣਾ ਚਾਹੁੰਦਾ, ਚਲੋ ਪਤਾ ਨਹੀਂ ਮੇਰਾ ਸੁਨੇਹਾ ਮੈਂ ਇਸ ਕਾਬਲ ਹੈਗਾ ਕਿ ਨਹੀਂ। ਇਸ ਵਾਰੀ ਵੋਟ ਨਾ ਬੜੀ ਸੋਚ ਸਮਝ ਕੇ ਪਾਇਓ।
ਕਦੀ ਵੀ ਲਹਿਰ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ, ਸੋਸ਼ਲ ਮੀਡੀਆ ਪਰਸੈਪਸ਼ਨ ਦੇ ਹਿਸਾਬ ਨਾਲ ਵੋਟ ਨਾ ਪਾਇਓ। ਜਿਹੜੀ PR ਸ਼ਬਦ ਹੈ ਨਾ, ਪਰਸਨਲ ਪ੍ਰਮੋਸ਼ਨ, ਇਹ ਜਿਹੜੀ PR ਹੈ ਨਾ, ਇਹ ਹਰ ਬੰਦੇ ਨੂੰ ਬਹੁਤ ਮਾੜੀ ਹੈ। ਅੱਜ ਕੱਲ੍ਹ ਹਰ ਚੀਜ਼ ਦੀ PR ਹੋ ਰਹੀ ਹੈ, ਹਰ ਬੰਦੇ ਦੀ PR ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਮਾਹੌਲ ਐਸਾ ਬਣਾਇਆ ਜਾ ਰਿਹਾ, ਇੱਕ ਪਾਰਟੀ ਨੂੰ ਐਸਾ ਸਿਰਜਿਆ ਜਾ ਰਿਹਾ ਕਿ ਲੋਕਾਂ ਨੂੰ ਘਰ ਬੈਠੇ ਬਸ ਦੱਸ ਦਿਓ ਕਿ ਬਾਹਰ ਤਾਂ ਇਹ ਕੁਛ ਚੱਲ ਰਿਹਾ, ਤੁਸੀਂ ਘਰੇ ਬਹਿ ਕੇ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਵੋਟ ਕਿਹਨੂੰ ਪਾਣੀ ਹੈ। ਹਮੇਸ਼ਾ ਵੋਟ ਪਾਓ ਬੰਦਾ ਦੇਖ ਕੇ ਕਿ ਤੁਹਾਡਾ ਬੰਦਾ ਉਹ 5 ਸਾਲਾਂ ਦੇ ਵਿੱਚ ਕਦੀ ਲੋਕਾਂ ਨੂੰ ਬਹਿ ਕੇ ਕਦੀ ਤੁਹਾਡੇ ਸ਼ਹਿਰ 'ਚ ਮਿਲਿਆ, ਫਿਰ ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ। ਪਰ ਜਿਹੜੇ ਬੰਦੇ ਨੇ ਕਦੀ ਪਿਛਲੇ 5-10 ਸਾਲ ਤੁਹਾਨੂੰ ਸ਼ਕਲ ਨਹੀਂ ਦਿਖਾਈ, ਤੁਹਾਨੂੰ ਨਾਮ ਨਹੀਂ ਪਤਾ, ਤੁਸੀਂ ਸਿਰਫ ਇੱਕ ਅੱਖਾਂ ਬੰਦ ਕਰਕੇ ਉਹਨੂੰ ਵੋਟ ਪਾ ਕੇ ਬਹੁਤ ਵੱਡੀ ਸਾਡੇ ਦੇਸ਼ ਨੂੰ ਨੁਕਸਾਨ ਕਰਾਉਣ ਦੀ ਗਲਤੀ ਨਾ ਕਰਿਓ। ਮੈਂ ਮੈਡੀਕਲ ਸਿਸਟਮ ਦੇ ਹਾਲ ਦੀ ਗੱਲ ਕਰਾਂ, ਇਹ ਲੜਾਈ ਬਹੁਤ ਵੱਡੀ ਹੈ, ਮੈਂ ਇਕੱਲਾ ਨਹੀਂ ਲੜ ਸਕਦਾ ਇਹਨਾਂ ਨਾਲ। ਮੇਰੇ ਵਰਗੇ ਤਾਂ ਇਹ ਰਾਤੋਂ ਰਾਤ ਗਾਇਬ ਕਰ ਦੇਣ ਤੇ ਪਤਾ ਵੀ ਨਾ ਲੱਗਣ ਦੇਣ ਕਿ ਅਨਮੋਲ ਗਿਆ ਕਿੱਥੇ। ਤਾਂ ਮੇਰੀ ਜਿਹੜੀ ਲੜਾਈ ਇਹਦੇ ਵਿੱਚ ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਸਾਥ ਕੀ ਚਾਹੀਦਾ? ਸਾਡੇ ਨਾਲ ਜੁੜੋ ਜ਼ਿਆਦਾ ਤੋਂ ਜ਼ਿਆਦਾ। ਇੱਕ ਸਾਡਾ WhatsApp channel ਹੈ, ਮੈਂ ਲਿੰਕ ਪਾਉਂਗਾ ਇਸ ਵੀਡੀਓ ਦੇ ਉੱਪਰ, ਉਹਦੇ ਨਾਲ ਜੁੜੋ ਵੱਧ ਤੋਂ ਵੱਧ। ਅੱਜ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਹਦਾ ਕੋਈ ਸਿਰ ਪੈਰ ਨਹੀਂ, ਮਤਲਬ ਵਿਦਆਊਟ ਲੌਜਿਕ। ਅੱਜ ਕੱਲ੍ਹ ਦੇਖੋ ਮੀਡੀਆ ਚੈਨਲ ਵੀ ਜਿਹੜੇ ਹੈਗੇ ਨੇ ਨਾ, ਮੀਡੀਆ ਚੈਨਲ ਨੂੰ ਵੀ ਆਪਣਾ ਘਰ ਚਲਾਉਣ ਵਾਸਤੇ ਵਿਊਜ਼ ਚਾਹੀਦੇ ਨੇ। ਫਿਰ ਉਹ ਇਹ ਨਹੀਂ ਦੇਖਦੇ ਕਿ ਤੁਹਾਡੀ ਖਬਰ ਚਲਾਉਣ ਦੇ ਨਾਲ ਲੋਕਾਂ ਤੇ ਇੰਪੈਕਟ ਕੀ ਪੈ ਰਿਹਾ, ਲੋਕ ਕੀ ਕੰਜ਼ਿਊਮ ਕਰ ਰਹੇ ਨੇ ਸੁਣ ਕੇ। ਕਿਉਂਕਿ ਅੱਜ ਕੱਲ੍ਹ ਜਿਹੜੀ ਕੰਜ਼ੰਪਸ਼ਨ ਹੈ ਨਾ, ਉਹ ਇਕੱਲੀ ਇੱਕ ਫੂਡ ਦੀ ਨਹੀਂ ਰਹੀ ਕਿ ਤੁਸੀਂ ਜਿਵੇਂ ਦਾ ਖਾਓਗੇ ਉਵੇਂ ਦਾ ਸਰੀਰ ਬਣ ਜਾਏਗਾ। ਇੱਕ ਕੰਟੈਂਟ ਕੰਜ਼ੰਪਸ਼ਨ ਵੀ ਜਿਹੜੀ ਸਾਡੇ ਸਮਾਜ ਦੇ ਵਿੱਚ ਬਹੁਤ ਘਾਤਕ ਸਾਬਤ ਹੋ ਰਹੀ ਹੈ ਕਿ ਤੁਸੀਂ ਕੰਜ਼ਿਊਮ ਕੀ ਕਰ ਰਹੇ ਹੋ ਸਾਰਾ ਦਿਨ। ਅੱਜ ਬੱਚਿਆਂ ਦੀ ਰੀਲਾਂ Instagram ਦੀ ਖੋਲ੍ਹ ਲਓ, 8-8 9-9 ਘੰਟਿਆਂ ਦਾ ਸਕਰੀਨ ਟਾਈਮ ਹੈ ਫੋਨਾਂ ਦਾ, ਤੇ ਰੀਲ 500 ਰੀਲਾਂ ਦੇਖਣ ਤੋਂ ਬਾਅਦ ਮੈਨੂੰ ਇੱਕ ਚੀਜ਼ ਦੱਸ ਦਿਓ, ਤੁਸੀਂ ਉਸ ਰੀਲ ਤੋਂ ਸਿੱਖਿਆ ਕੀ? 500 ਰੀਲਾਂ, 30-30 ਸੈਕਿੰਡ ਦੀ ਵੀ ਇੱਕ ਰੀਲ ਲਾ ਲਓ ਤੁਸੀਂ ਦੇਖੀ ਤਾਂ ਬਾਈ ਜੀ ਕਿੰਨਾ ਵਕਤ ਖਰਾਬ ਕਰ ਲਿਆ ਆਪਣਾ। ਉਹਦੀ ਬਜਾਏ ਜੇ ਕਿਤੇ ਇੱਕ ਚੱਜ ਦੀ 10 ਮਿੰਟ ਦੀ ਜਾਂ ਅੱਧੇ ਘੰਟੇ ਘੰਟੇ ਦੀ ਵੀਡੀਓ ਦੇਖੀ ਹੋਵੇ ਤਾਂ ਬਾਈ ਜੀ ਜ਼ਿੰਦਗੀ ਸੁਧਰ ਜਾਵੇ ਆਪਣੀ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਸਹਿਯੋਗ ਨਾਲ ਜਾਂ ਮੇਰੀ Ek Zaria ਫਾਊਂਡੇਸ਼ਨ ਦੇ ਸਹਿਯੋਗ ਨਾਲ ਅਸੀਂ ਕਿੰਨਾ ਕੁ ਫਰਕ ਲਿਆਵਾਂਗੇ ਸਮਾਜ ਦੇ ਵਿੱਚ, ਪਰ ਹਾਂ, ਮਰਨ ਤੋਂ ਪਹਿਲਾਂ ਘੱਟੋ ਘੱਟ ਅਸੀਂ ਉਸ ਲਾਈਨ 'ਚ ਤਾਂ ਖੜ੍ਹੇ ਹੋਵਾਂਗੇ ਜਿਨ੍ਹਾਂ ਨੇ ਦੇਸ਼ ਬਚਾਉਣ ਦੀ, ਪੰਜਾਬ ਬਚਾਉਣ ਦੀ, ਲੋਕਾਂ ਨੂੰ ਬਚਾਉਣ ਦੀ ਗੱਲ ਕੀਤੀ। ਮੈਡੀਕਲ ਮਾਫੀਆ ਬਹੁਤ ਵੱਡਾ ਹੈ। ਮੈਂ ਤੁਹਾਨੂੰ ਲੋਕਾਂ ਦੇ ਚਰਨਾਂ 'ਚ ਅਪੀਲ ਕਰਨਾ ਚਾਹੁੰਦਾ ਕਿ ਇਹ ਮੈਨੂੰ ਗਿਰਾਉਣ ਲਈ, ਮੈਨੂੰ ਬਦਨਾਮ ਕਰਨ ਲਈ ਕੁਝ ਵੀ ਕਰ ਸਕਦੇ ਨੇ, ਕੁਝ ਵੀ ਹੱਦ ਤੱਕ ਜਾ ਸਕਦੇ ਨੇ, ਔਰ ਇਹ ਜਾਂਦੇ ਵੀ ਨੇ। ਪਿਛਲੇ 10 ਸਾਲਾਂ 'ਚੋਂ ਕਿੰਨੇ ਹਸਪਤਾਲਾਂ 'ਚ ਮੈਨੂੰ ਬੈਨ ਕਰਤਾ, ਕਿੰਨੀਆਂ ਮੈਨੂੰ ਧਮਕੀਆਂ ਆ ਗਈਆਂ, ਕਿੰਨੇ ਮੇਰੇ ਪਰਚੇ, ਕਿੰਨੇ ਮੇਰੇ ਤੇ ਕੇਸ, ਜਿਹੜੇ ਧਮਕੀਆਂ, ਇਹ ਉਹ ਚੱਲਦਾ ਹੀ ਰਹਿੰਦਾ। ਮੈਨੂੰ ਤਾਂ ਚਲੋ ਕੋਈ ਡਰ ਨਹੀਂ, ਕਿਉਂਕਿ ਜਦੋਂ ਤੁਸੀਂ ਸੱਚਾਈ ਦੇ ਰਾਹ 'ਤੇ ਚੱਲਦੇ ਹੋ ਤਾਂ ਇਹ ਕੁਝ ਚੱਲਦਾ ਹੀ ਰਹਿੰਦਾ। ਪਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਐਸਾ ਸੌਫਟਵੇਅਰ ਡਿਵੈਲਪ ਕਰ ਰਹੇ ਹਾਂ ਜਿਹਦੇ ਵਿੱਚ ਪੰਜਾਬ ਦੇ ਵਿੱਚ ਦੇਖੋ, ਜਿਹੜਾ ਅਮੀਰ ਬੰਦਾ ਨਾ ਉਹ ਤਾਂ ਇਲਾਜ ਕਰਾ ਹੀ ਲੈਂਦਾ, ਉਹ ਤਾਂ ਵਧੀਆ ਤੋਂ ਵਧੀਆ ਡਾਕਟਰ ਭਾਲਦਾ, ਔਰ ਇਹ ਜਿਹੜਾ ਇਲਾਜ ਦਾ ਧੰਦਾ ਹੈ, ਬਿਜ਼ਨਸ, ਇਹ ਡਰ ਦੇ ਨਾਲ ਚੱਲਦਾ। ਇਹ ਕੋਈ ਟੀ-ਸ਼ਰਟ ਨਹੀਂ ਹੈਗੀ ਕਿ ਕੋਈ ਬ੍ਰਾਂਡ ਦੀ ਤੁਸੀਂ ਪਸੰਦ ਹੈ ਤੁਹਾਨੂੰ, ਬ੍ਰਾਂਡ ਦੀ ਜਾ ਕੇ ਤੁਸੀਂ ਬਾਏ ਕਰ ਲਈ। ਇਹ ਟੀ-ਸ਼ਰਟ 100 ਰੁਪਏ ਦੀ ਵੀ ਮਿਲਦੀ ਹੈ, ਇਹ ਲੱਖ ਰੁਪਏ ਦੀ ਵੀ ਮਿਲਦੀ ਹੈ। ਇਹ ਤੁਹਾਡੇ ਤੇ ਹੈ ਕਿ ਤੁਹਾਡੀ ਉਹ ਕਿੰਨੀ ਕੁ ਔਕਾਤ ਹੈ। ਪਰ ਇਲਾਜ ਇਹ ਕੋਈ ਟੀ-ਸ਼ਰਟ ਨਹੀਂ ਹੈ ਕਿ ਅੱਜ ਤੁਹਾਡੀ ਅਰਨਿੰਗ ਪਾਵਰ ਘੱਟ ਹੈ ਤਾਂ ਤੁਸੀਂ ਸਸਤੇ ਕੱਪੜੇ ਪਾ ਰਹੇ ਹੋ, ਕੱਲ੍ਹ ਨੂੰ ਤੁਹਾਡੀ ਅਰਨਿੰਗ ਪਾਵਰ ਵੱਧ ਗਈ ਤਾਂ ਤੁਸੀਂ ਮਹਿੰਗੇ ਕੱਪੜੇ ਪਾ ਰਹੇ ਹੋ। ਇਲਾਜ ਇੱਕ ਐਸੀ ਚੀਜ਼ ਹੈ ਜਿਹੜੀ ਹਰ ਬੰਦੇ ਨੂੰ ਲੋੜ ਹੈ, ਅਮੀਰ ਨੂੰ ਵੀ, ਗਰੀਬ ਨੂੰ ਵੀ, ਗਰੀਬ ਦੇ ਬੱਚੇ ਨੂੰ ਵੀ, ਅਮੀਰ ਦੇ ਬੱਚੇ ਨੂੰ ਵੀ। ਤਾਂ ਜਿਹੜਾ ਇਲਾਜ ਤੇ ਐਜੂਕੇਸ਼ਨ ਹੈ, ਇਹਦੀ ਲੁੱਟ ਨਹੀਂ ਹੋਣੀ ਚਾਹੀਦੀ। ਉਹ ਤੁਸੀਂ ਦੇਖਿਆ ਡਾਕਟਰ ਕੱਲ੍ਹ ਕਹਿ ਰਿਹਾ ਸੀ ਕਿ ਅਸੀਂ 5-5 ਕਰੋੜ ਰੁਪਏ ਲਾਉਂਦੇ ਹਾਂ ਤੇ ਅਸੀਂ ਪੂਰੇ ਕਿੱਥੋਂ ਕਰੀਏ। ਤਾਂ ਇਹ ਸਾਰਾ ਸਿਸਟਮ ਠੀਕ ਕਿਵੇਂ ਹੋਏਗਾ? ਇੱਕ ਡਾਕਟਰ OPD fees ਵੀ ਲੈਂਦਾ ਆਪਣੀ, ਚਾਰ ਦਵਾਈਆਂ ਲਿਖਣ ਦੀ, 10 ਮਿੰਟ ਦੀ ਪੈਨ ਕਮਾਉਣ ਦੀ 1000 ਰੁਪਏ OPD fees ਥੋੜ੍ਹੀ ਹੈ। ਤੁਸੀਂ ਦਿਹਾੜੀ 'ਚ 2-200 ਪੇਸ਼ੈਂਟ ਦੇਖਦੇ ਹੋ, ਲੱਖਾਂ ਰੁਪਏ ਤੁਸੀਂ ਦਿਹਾੜੀ ਪਾਉਂਦੇ ਹੋ, ਥੋੜ੍ਹੀ ਹੈ ਹਜੇ। ਜਾਂ ਡਾਕਟਰ ਵੀ ਆ ਕੇ ਖੁੱਲ੍ਹ ਕੇ ਖੁਲਾਸਾ ਕਰਨ ਕਿ ਭਾਈ ਹਾਂ ਵੀ ਸਾਡੇ ਆਹ ਖਰਚੇ ਨੇ, ਇੰਨੇ ਖਰਚੇ ਵੀ ਕਾਹਦੇ ਨੇ ਜਿਹੜੇ ਤੁਸੀਂ ਹਜ਼ਾਰ ਹਜ਼ਾਰ ਰੁਪਏ ਦਾ ਟੈਸਟ ਲੋਕਾਂ ਦਾ 5-5 ਹਜ਼ਾਰ ਦਾ ਕਰ ਰਹੇ ਹੋ। ਪਰ ਕਈ ਵਾਰ ਇਹ ਗੱਲਾਂ ਮੈਨੂੰ ਫਜ਼ੂਲ ਲੱਗਦੀਆਂ ਨੇ। ਮੈਨੂੰ ਲੱਗਦਾ ਹੈ ਕਿ ਇਹਨਾਂ ਗੱਲਾਂ ਤੇ ਕਦੀ ਅਸਰ ਨਹੀਂ ਹੋਣਾ, ਕਿਉਂਕਿ ਭਾਵੇਂ ਉਹ ਸੈਂਟਰ ਸਰਕਾਰ ਹੈ, ਭਾਵੇਂ ਉਹ ਸਟੇਟ ਸਰਕਾਰ ਹੈ, ਇਹਨਾਂ ਦੋਨਾਂ ਨੂੰ ਕਿਹੜਾ ਨਹੀਂ ਦਿਖਦਾ ਕਿ ਅੱਜ ਲੋਕ ਦੁਖੀ ਨੇ, ਇਲਾਜ ਨਹੀਂ ਕਰਾ ਪਾ ਰਹੇ ਗਰੀਬ ਬੰਦਾ, ਅਮੀਰ ਹਸਪੀਟਲ ਹੋਰ ਅਮੀਰ ਹੁੰਦਾ ਜਾ ਰਿਹਾ, ਵੱਡਾ ਹਸਪੀਟਲ ਹੋਰ ਵੱਡਾ ਹੁੰਦਾ ਜਾ ਰਿਹਾ। ਪਰ ਫਿਰ ਵੀ ਮੈਨੂੰ ਲੱਗਦਾ ਕਿ ਜਿਹੜੀ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਅਵੇਅਰਨੈਸ ਜਿਹੜੀ ਮੈਂ ਲੋਕਾਂ ਨੂੰ ਦੇ ਸਕਦਾ, ਉਹ ਦਿੰਦਾ ਰਵਾਂ। ਔਰ ਅਵੇਅਰਨੈਸ ਇਹ ਹੈ ਕਿ ਹਰ ਬੰਦੇ ਨੂੰ ਆਪਣੀ ਮੈਡੀਕਲ ਇੰਸ਼ੋਰੈਂਸ ਕਰਾਉਣੀ ਚਾਹੀਦੀ ਹੈ ਕਿ ਕੱਲ੍ਹ ਨੂੰ ਤੁਹਾਨੂੰ ਕਿਸੇ ਕੋਲ ਹੱਥ ਅੱਡਣ ਦੀ ਲੋੜ ਹੀ ਨਾ ਪਵੇ, ਆਪਣੀ ਇੰਸ਼ੋਰੈਂਸ ਕਰਾਈ ਹੋਵੇ, ਜਾ ਕੇ ਮੈਡੀਕਲ ਇੰਸ਼ੋਰੈਂਸ ਲਓ। ਦੇਖੋ, ਬਿਮਾਰੀ ਹੈ, ਐਕਸੀਡੈਂਟ ਹੈ, ਇਹ ਤਾਂ ਕਿਸੇ ਨੂੰ ਵੀ ਕਦੀ ਵੀ ਹੋ ਸਕਦਾ। ਤਾਂ ਜਿਹੜੀ ਇੰਸ਼ੋਰੈਂਸ ਹੈ ਉਹ ਬੜੀ ਜ਼ਰੂਰੀ ਹੋਣੀ ਚਾਹੀਦੀ ਹਰ ਬੰਦੇ ਨੂੰ। ਉਸ ਤੋਂ ਬਾਅਦ ਜੇ ਕਿਸੇ ਦੀ ਇੰਸ਼ੋਰੈਂਸ ਨਹੀਂ ਹੈਗੀ ਤਾਂ ਭਾਈ ਉਹਨੂੰ ਨਾ ਲੁੱਟੋ। ਕੰਮ ਤਾਂ ਵੈਸੇ ਸਰਕਾਰਾਂ ਦੇ ਨੇ ਕਿ ਜਿਹੜੀ ਨੱਥ ਪਾਵਣ ਕਿ ਦੇਖੋ ਇੱਕ ਕਿੰਨੀ, ਮਤਲਬ ਮੈਨੂੰ 10 ਸਾਲ ਹੋ ਗਏ ਇਸ ਚੀਜ਼ ਦੇ ਰੌਲਾ ਪਾਉਂਦੇ ਕਿ ਇੱਕ ਮੈਡੀਸਨ ਜਿਹਦੀ ਇੱਕ ਬੇਸਿਕ ਆਮ MRP set ਹੋਣੀ ਚਾਹੀਦੀ ਹੈ, ਸਾਡੀ ਸਰਕਾਰਾਂ ਕੋਲੇ ਮੁੱਦਾ ਹੀ ਹੈ ਨਹੀਂ ਨਾ ਲੋਕ ਇੱਦਾਂ ਦੇ ਮੁੱਦੇ ਉਹਨਾਂ ਕੋਲ। ਲੋਕ ਮੰਗ ਕੇ ਰਾਜੀ ਨੇ, ਫ੍ਰੀ ਬਿਜਲੀ ਦੇ ਦਿਓ, ਫ੍ਰੀ ਆਟਾ ਦੇ ਦਿਓ, ਫ੍ਰੀ ਸਾਨੂੰ ਆਹ ਦੇ ਦਿਓ, ਫ੍ਰੀ ਸਾਨੂੰ ਆਹ ਦੇ ਦਿਓ। ਲੋਕ ਕਿੱਥੇ ਗੱਲ ਕਰਨਗੇ ਕਿ ਸਾਨੂੰ ਫ੍ਰੀ ਇਲਾਜ ਵੀ ਦੇ ਦਿਓ? ਜਦੋਂ ਕਿਤੇ ਲੋਕਾਂ 'ਚ ਡਿਮਾਂਡ ਉੱਠੇਗੀ, ਅਗਲੇ ਵੀ ਆਪਣੇ ਜੁਮਲਿਆਂ ਦੇ ਵਿੱਚ ਇਹ ਗੱਲ ਸੁਣਾਉਣਗੇ। ਅੱਜ ਕੱਲ੍ਹ ਲੀਡਰ ਕੀ ਕਹਿੰਦੇ ਨੇ? ਫ੍ਰੀ ਬਿਜਲੀ, ਫ੍ਰੀ ਆਟਾ, ਫ੍ਰੀ ਅਸੀਂ ਆਹ ਕਰ ਦਾਂਗੇ, ਫ੍ਰੀ ਅਸੀਂ ਆਹ ਕਰ ਦਾਂਗੇ। ਉਹਨਾਂ ਨੂੰ ਪਤਾ ਹੈ ਕਿ ਲੋਕਾਂ ਦੀ ਮਾਨਸਿਕਤਾ ਕਿੱਥੇ ਤੱਕ ਹੈ। 2-3 ਹਜ਼ਾਰ ਰੁਪਏ ਬਿਜਲੀ ਖਾ ਵੀ ਲਓਗੇ ਮਹੀਨੇ ਦੀ, ਇਲਾਜ ਤੇ ਲੱਖਾਂ ਰੁਪਏ ਲਾ ਲਓਗੇ, ਲੱਖ ਦੀ ਲਾਹਨਤ ਐ ਅਸੀਂ ਬਿਜਲੀ ਲਈ ਤੇ। ਪਰ ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨਾ ਕੁ ਮੇਰਾ ਤਜਰਬਾ ਹੈ, ਲੀਡਰ ਘੱਟ ਗਲਤ ਨੇ, ਲੋਕ ਜ਼ਿਆਦਾ ਗਲਤ ਨੇ। ਲੋਕ ਪਰਸਨਲ ਰੰਜਿਸ਼ਾਂ ਕੱਢਣ ਦੇ ਲਈ ਗਲਤ ਬੰਦੇ ਜਿਤਾ ਰਹੇ ਨੇ, ਉਹ ਇਹ ਨਹੀਂ ਦੇਖ ਰਹੇ। ਹੁਣ ਗੁਰਪ੍ਰੀਤ ਮਿੰਟੂ ਵਰਗੇ ਬਾਈ ਜੀ ਨੂੰ ਜਾ ਕੇ ਪੁੱਛਣਾ ਚਾਹੀਦਾ ਹੈ ਸਰਕਾਰਾਂ ਨੂੰ, ਜਾਂ ਉਹਨਾਂ ਵਰਗਿਆਂ ਨੂੰ ਇਲੈਕਸ਼ਨਾਂ 'ਚ ਖੜਨਾ ਚਾਹੀਦਾ। ਹੋਰ ਵੀ ਸਮਾਜ ਸੇਵੀ ਬਹੁਤ ਲੋਕ ਨੇ ਜਿਹੜੇ ਪੰਜਾਬ ਲਈ ਦਿਲੋਂ ਸੇਵਾ ਕਰ ਰਹੇ ਨੇ ਜਾਂ ਜਿਹੜੇ ਦਿਖਾਵਾ ਵੀ ਕਰ ਰਹੇ ਨੇ, ਲੋਕਾਂ ਨੂੰ ਉਹ ਵੀ ਪਤਾ। ਪਰ ਮੈਂ ਹੱਥ ਜੋੜ ਕੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕੋਈ ਵੀ ਬੰਦਾ ਪੰਜਾਬ 'ਚ ਜੇ ਆਪਣਾ ਇਲਾਜ ਨਹੀਂ ਕਰਾ ਸਕਦਾ ਪੈਸਿਆਂ ਕਰਕੇ, ਪਲੀਜ਼ ਸਾਡੇ ਨੰਬਰਾਂ ਤੇ ਸੰਪਰਕ ਕਰੇ। ਅਸੀਂ ਪਹਿਲੀ ਕੋਸ਼ਿਸ਼ ਕਰਾਂਗੇ ਤੁਹਾਡਾ ਸਾਰਾ ਇਲਾਜ ਫ੍ਰੀ ਕਰਾਈਏ, ਅਵੇਅਰਨੈਸ ਨਾਲ, ਗਾਈਡੈਂਸ ਨਾਲ, ਸਰਕਾਰ ਦੀਆਂ ਜਿਹੜੀਆਂ ਸੈਂਟਰ ਤੇ ਸੈਂਟਰ ਸਟੇਟ ਦੀਆਂ ਸਕੀਮਸ ਨੇ ਉਹਨਾਂ ਦੇ ਥਰੂ। ਜੇ ਫ੍ਰੀ ਇਲਾਜ ਨਹੀਂ ਹੁੰਦਾ, ਸਪੋਜ਼ ਤੁਹਾਡੇ ਕੋਲ ਕੋਈ ਸਕੀਮ ਨਹੀਂ ਹੈ, ਤੁਸੀਂ ਕਿਸੇ ਸਕੀਮ ਦੇ ਅੰਡਰ ਨਹੀਂ ਆਉਂਦੇ, ਫਿਰ ਤੁਹਾਡਾ ਇਲਾਜ ਜਿਹੜਾ ਨਾ ਮਾਤਰ ਪੈਸਿਆਂ ਦੇ ਵਿੱਚ ਕਰਾਇਆ ਜਾਵੇ। ਔਰ ਜੇ ਤੁਸੀਂ ਲੋੜਵੰਦ ਹੋ, ਤੁਹਾਡੇ ਘਰ ਦੀ ਇਨਕੁਆਇਰੀ ਕਰਨ ਤੋਂ ਬਾਅਦ ਉਹ ਵੀ ਪੈਸੇ ਸਾਰੇ ਸਾਡੀ NGO ਵੱਲੋਂ ਡੋਨਰਸ ਲਾਣਗੇ।
ਪਰ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਪਰਸਨਲ ਰੰਜਿਸ਼ਾਂ, ਲੱਤਾਂ ਬਾਹਾਂ ਖਿੱਚਣ ਦੀ ਬਜਾਏ, ਇੱਕ ਤਾਂ ਜੈਲਸੀ ਬਹੁਤ ਆ ਸਾਡੇ ਲੋਕਾਂ 'ਚ। ਕੁਛ ਯੂਥ ਵਾਲੇ ਤਾਂ ਮੇਰੇ ਤੋਂ ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈ, ਕੋਈ ਉਹਨਾਂ ਕੋਲ ਸਬੂਤ ਨਹੀਂ ਹੈ ਮੇਰੇ ਖਿਲਾਫ, ਬਸ ਇੱਕ ਜੈਲਸੀ ਹੈ ਕਿ ਯਾਰ ਇਹ ਐਡੀ 27 28 ਸਾਲ ਦੀ ਉਮਰ ਦੇ ਵਿੱਚ ਕੀ ਕੁਛ ਕਰੀ ਜਾਂਦਾ। ਦੇਖੋ, ਇਹ ਸਾਡਾ ਸਭ ਦਾ ਸਮਾਜ ਸਾਂਝਾ ਹੈ। Facebook ਇਕੱਲੇ ਮੇਰੇ ਕੋਈ ਫਾਦਰ ਦੀ ਨਹੀਂ ਹੈਗੀ, ਸਭ ਦੀ ਸਾਂਝੀ ਹੈ। ਤੁਸੀਂ ਵੀ ਚੰਗਾ ਕੰਮ ਕਰੋਗੇ, ਲੋਕ ਤੁਹਾਨੂੰ ਵੀ ਪਿਆਰ ਦੇਣਗੇ। ਔਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਇਹਨਾਂ ਨੂੰ ਪਛਾਣੋ, ਜਿਹੜੇ ਲੋਕ ਕਿਸੇ ਨੂੰ ਐਂ ਹੀ ਮੂੰਹ ਚੱਕ ਕੇ ਗਾਲਾਂ ਕੱਢ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਦਾ ਬਾਈਕਾਟ ਕਰੋ। ਵੈਸੇ ਤਾਂ ਲੋਕ ਕਰਦੇ ਹੀ ਨੇ, ਕਮੈਂਟਾਂ ਦੇ ਵਿੱਚ ਇਹਨਾਂ ਦੀ ਛਵੀ ਨਜ਼ਰ ਆ ਜਾਂਦੀ ਹੈ ਕਿ ਇਹ ਕਿੰਨੇ ਕੁ ਜੋਗੇ ਨੇ। ਫਿਰ ਵੀ ਜੇ ਕਿਤੇ ਪੰਜਾਬ ਦੇ ਬਹੁਤੇ ਹੀ ਰਾਖੇ ਆਪਣੇ ਆਪ ਨੂੰ ਸਮਝਦੇ ਨੇ ਕਿ ਭਾਈ ਮੈਂ ਕਿਤੇ ਕੋਈ ਗਲਤੀ ਕਰ ਰਿਹਾ, ਕੋਈ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਕੋਈ ਡਾਕਟਰ ਨੂੰ ਲੱਗੇ ਕਿ ਭਾਈ ਮੈਂ ਜਾਣ ਕੇ ਟਾਰਗੇਟ ਕਰ ਰਿਹਾ, ਤਾਂ ਮੈਨੂੰ ਮਿਲ ਸਕਦਾ। ਮਿਲ ਕੇ ਅਸੀਂ ਪੋਡਕਾਸਟ ਕਰ ਲਾਂਗੇ। ਪੋਡਕਾਸਟ ਵੀ ਸਾਡੇ ਦੇਖਦੇ ਹੀ ਹੋ, ਉਹਦੇ 'ਚ ਕੋਈ ਇਹ ਨਹੀਂ ਹੈਗਾ ਕਿ ਮੈਂ ਆਪਣੀ ਮਰਜ਼ੀ ਨਾਲ ਹੀ ਡਾਕਟਰ ਮਤਲਬ ਗੈਸਟ ਨੂੰ ਬੁਲਾਉਣਾ। ਕੋਈ ਵੀ ਬੰਦਾ ਜਿਹਨੂੰ ਲੱਗਦਾ ਕਿ ਹਾਂ ਭਾਈ ਤੁਸੀਂ ਮੇਰੇ ਨਾਲ ਗੱਲਬਾਤ ਕਰਨੀ ਕਿਸੇ ਵਿਸ਼ੇ ਤੇ, ਤਾਂ ਤੁਸੀਂ ਮੇਰੇ ਨਾਲ ਬਹਿ ਕੇ ਕਰ ਸਕਦੇ ਹੋ। ਸਬੂਤ ਲੈ ਕੇ ਆਓ ਆਪਣੇ, ਆਪਾਂ ਪੋਡਕਾਸਟ ਦੇ ਵਿੱਚ ਹੀ ਸਬੂਤ ਦਿਖਾਵਾਂਗੇ ਉਹਲੇ ਤੇ ਨਾਲੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਟ ਇੱਦਾਂ ਘਰੇ ਬਹਿ ਕੇ ਇਕੱਲੀਆਂ ਗੱਲਾਂ ਕਰਨੀਆਂ, ਰਿਕਾਰਡਿੰਗਾਂ ਪਾ ਦੇਣੀਆਂ, ਮੈਸੇਜ ਪਾ ਦੇਣੇ, ਤਾਂ ਜਵਾਕਾਂ ਵਾਲੀਆਂ ਹਰਕਤਾਂ ਨੇ। ਜੇ ਵਾਕਈ ਤੁਸੀਂ ਪੰਜਾਬ ਦੇ ਰਾਖੇ ਹੋ ਔਰ ਤੁਹਾਨੂੰ ਲੱਗਦਾ ਕਿ ਅਸੀਂ ਬੇਵਕੂਫ ਬਣਾ ਰਹੇ ਹਾਂ ਪੰਜਾਬ 'ਚ ਕਿਸੇ ਨੂੰ, ਜਾਂ ਕੋਈ ਪੈਸੇ ਕਮਾ ਰਹੇ ਹਾਂ, ਜਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ, ਜਾਂ ਕੁਛ ਵੀ, do meet ਮੀ। ਮੇਰਾ ਮਿਲਣ ਦਾ ਸਮਾਂ ਪੱਕਾ ਹੈ, 365 ਦਿਨ, 7 to 9 in the evening। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਦੇਖ ਕੇ ਕਦੀ ਪਰਸੈਪਸ਼ਨ ਨਾ ਬਣਾਇਆ ਕਰੋ। ਸਾਡੀ NGO ਦਾ ਖਾਤਾ ਨੰਬਰ ਇਸੇ ਕਰਕੇ ਵੀ ਨਹੀਂ ਹੈਗਾ ਕਿ ਮੈਂ ਘਰ ਬੈਠੇ ਤੁਹਾਨੂੰ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓਜ਼ ਬਣਾ ਬਣਾ ਕੇ ਇਮੋਸ਼ਨਲ ਕਰਕੇ ਨਾ ਪੈਸੇ ਲੁੱਟੀ ਜਾਵਾਂ। ਇਸੇ ਕਰਕੇ ਅਸੀਂ ਲੋਕੇਸ਼ਨ ਰੱਖੀ ਹੋਈ ਆਪਣੀ ਕਿ 7 ਤੋਂ 9 ਮਾਡਲ ਟਾਊਨ, ਉੱਥੇ ਆ ਕੇ ਮਿਲੋ। ਤੁਹਾਡੀ ਅੱਖਾਂ ਦੇ ਸਾਹਮਣੇ ਮਰੀਜ਼ ਹੋਣਗੇ, ਉਹਨਾਂ ਦੇ ਘਰ ਦੀਆਂ ਇਨਕੁਆਇਰੀਆਂ ਹੋਣਗੀਆਂ, ਜੈਨੂਅਨ ਕੇਸ ਹੋਣਗੇ, ਉਹਨਾਂ ਦੀ ਡਾਇਰੈਕਟ ਹੈਲਪ ਕਰੋ। ਤੁਹਾਨੂੰ ਕਿਹਨੇ ਕਿਹਾ ਕਿ ਮੇਰੇ ਖਾਤਿਆਂ 'ਚ ਪੈਸੇ ਪਾਓ ਜਾਂ ਮੇਰੇ ਤੇ ਇਤਬਾਰ ਕਰੋ? ਮੈਂ ਤਾਂ ਕਦੀ ਨਹੀਂ ਕਿਹਾ trust me. I always said never trust anyone. ਵਿਸ਼ਵਾਸ ਕਰਨਾ ਕਿਉਂ ਆ ਤੁਸੀਂ? ਤੁਸੀਂ ਆਪ ਆਪਣੇ ਤੇ ਵਿਸ਼ਵਾਸ ਕਰੋ। ਬਾਕੀ ਠੀਕ ਹੈ, ਸਾਡਾ WhatsApp channel ਹੈਗਾ, ਉਹਦੇ ਤੇ ਸਾਰੇ ਜੁਆਇਨ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਭਰ ਦੇ ਵਿੱਚ ਅਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਜਿਹੜਾ ਲੋਕਾਂ ਦਾ ਭਲਾ ਕਰ ਸਕੀਏ, ਕਿਉਂਕਿ ਸਮਾਜ 'ਚ ਮਦਦ ਲੈਣ ਵਾਲਿਆਂ ਦੀ ਵੀ ਬਹੁਤ ਜ਼ਿਆਦਾ ਗਿਣਤੀ ਹੈ, ਮਦਦ ਕਰਨ ਵਾਲਿਆਂ ਦੀ ਵੀ ਬਹੁਤੀ ਗਿਣਤੀ ਹੈ। ਬਸ ਜਿਹੜੇ ਦੋਨਾਂ ਨੂੰ ਮਿਲਾਉਣ ਵਾਲੇ ਲੋਕ ਨੇ ਸਾਡੇ ਵਰਗੇ ਬ੍ਰਿਜ ਜਾਂ ਵਿਚੋਲੇ, ਇਹ ਠੱਗ ਟੱਕਰ ਜਾਂਦੇ ਨੇ, ਜਿਹਦੇ ਕਰਕੇ ਦਾਨ ਜਿਹੜਾ ਅਸਲ 'ਚ ਲੋੜਵੰਦ ਤੱਕ ਪਹੁੰਚ ਹੀ ਨਹੀਂ ਪਾਉਂਦਾ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੀ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸੋ that ਇਹ ਹੋਰ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਦਾ ਭਲਾ ਹੋ ਸਕੇ। ਫਿਰ ਵੀ ਦਿਲ 'ਚ ਕੋਈ ਸਵਾਲ ਜਵਾਬ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ 'ਚ ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਬਾਕੀ ਜਿਹੜੇ Ek Zaria ਫਾਊਂਡੇਸ਼ਨ ਕੰਮ ਕਰ ਰਹੀ ਹੈ, ਉਹ ਤਾਂ ਕਰਦੀ ਹੋਈ ਰਹੇਗੀ। ਬਹੁਤ ਬਹੁਤ ਧੰਨਵਾਦ।